ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ Alberta ਨੇ PNP ਖੋਲ੍ਹਤੀਆਂ, ਉਹਦੇ ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਕਿਹੜੀ ਤਰੀਕ ਨੂੰ PNP ਖੁੱਲਣਗੀਆਂ ਤੇ ਕਿਹੜੀ ਨੂੰ ਤੁਸੀਂ ਫਾਈਲ ਲਾ ਸਕਦੇ ਹੋ, ਉਹ ਸਾਰੀ ਗੱਲਬਾਤ ਕਰਦੇ ਹਾਂ। ਚਲੋ ਵੀਡੀਓ ਕਰਦੇ ਹਾਂ ਸ਼ੁਰੂ। ਪਹਿਲਾਂ ਤਾਂ ਮਿੱਤਰੋ ਇੱਕ ਖੁਸ਼ਖਬਰੀ ਵੀ ਆ, ਫਿਰ ਇੱਕ ਦੁੱਖ ਖਬਰੀ ਵੀ ਆ, ਕਿਉਂਕਿ ਪਹਿਲਾਂ ਤੁਸੀਂ ਜਿਵੇਂ ਸ਼ਰੇਆਮ ਹੁੰਦਾ ਸੀ ਨਾ, ਕਿਸੇ ਵੀ ਡੇਟ ਨੂੰ ਹਨਾ ਐਪਲੀਕੇਸ਼ਨਾਂ ਲਾ ਦਿੰਦੇ ਹੁੰਦੇ ਸੀ। ਹੁਣ ਉਹਨਾਂ ਨੇ ਡੇਟਾਂ ਦੇਤੀਆਂ ਵੀ ਇੰਨੇ ਨੂੰ ਹੀ ਲਾਉਣੀ ਆ, ਇੱਕ ਮਹੀਨੇ 'ਚ ਇੱਕ ਵਾਰ ਹੀ PNPਆਂ ਖੁੱਲਣਗੀਆਂ। ਇਸ ਕਰਕੇ ਪਹਿਲਾਂ ਤਾਂ ਸਾਰਾ ਸਾਲ ਹੀ ਖੁੱਲ੍ਹੀਆਂ ਰਹਿੰਦੀਆਂ ਸੀ, ਉਹ ਬੜਾ ਵਧੀਆ ਹੁੰਦਾ ਸੀ, ਲੋਕ ਜਦੋਂ ਵੀ ਐਕਸਪੀਰੀਅੰਸ ਪੂਰਾ ਹੁੰਦਾ ਸੀ ਲਾ ਦਿੰਦੇ ਸੀ। ਪਰ ਹੁਣ ਮਹੀਨੇ 'ਚ ਇੱਕ ਵਾਰੀ ਖੁੱਲਣਗੀਆਂ, ਉਹਦਾ ਥੋੜ੍ਹਾ ਮੋਟਾ ਨੁਕਸਾਨ ਵੀ ਹੋਇਆ। ਫਿਰ ਉਹਨਾਂ ਨੇ ਮਿੱਤਰੋ ਇਹ ਵੀ ਦੱਸਿਆ ਵੀ ਜਦੋਂ ਉਹਨਾਂ ਦਾ ਕੋਈ ਟਾਰਗੇਟ ਪੂਰਾ ਹੋ ਗਿਆ, ਮੰਨ ਲਓ ਵੀ ਜਿਹੜਾ ਹੁਣ 11 ਜੂਨ ਨੂੰ ਆਉਣਾ ਪਹਿਲਾ PNP ਵਾਲਾ, ਤਾਂ ਉਦੋਂ ਉਹਨਾਂ ਨੇ ਜਦੋਂ ਉਹਨਾਂ ਦਾ ਟਾਰਗੇਟ ਪੂਰਾ ਹੋ ਗਿਆ ਉਦੋਂ ਹੀ ਉਹਨਾਂ ਨੇ ਉਹ ਬੰਦ ਕਰ ਦੇਣੀਆਂ। ਇਸ ਕਰਕੇ ਕਾਗਜ਼ ਪੱਤਰ ਆ ਜਿਹੜੇ ਸਾਰੇ ਪੂਰੇ ਰੱਖੋ ਤੇ ਜਿਹੜਾ ਵੀ ਕੋਈ ਹੈ ਨਾ ਕੋਈ ਸਮਾਨ ਮੰਗਵਾਉਣ ਵਾਲਾ ਜਾਂ ਕੋਈ ਕਾਗਜ਼ ਮੰਗਵਾਉਣ ਵਾਲਾ ਗਾ, ਉਹ ਤੁਸੀਂ ਪੂਰਾ ਕਰਕੇ ਰੱਖੋ। ਫਿਰ ਤੁਹਾਨੂੰ ਇੱਕਦਮ ਤੁਸੀਂ PNP 'ਚ ਲਾ ਦੋਗੇ ਤਾਂ ਤੁਹਾਡਾ ਪਹਿਲੇ ਨੰਬਰਾਂ 'ਚ ਆ ਕੇ ਲੱਗ ਜੂਗੀ। ਨਹੀਂ, ਇਹ ਐਂ ਵੀ ਹੋ ਸਕਦਾ ਵੀ ਤੁਸੀਂ ਰਹਿ ਜਾਓ ਤੇ ਤੁਹਾਡੇ ਕੋਲ ਸਾਰਾ ਕੁਝ ਪੂਰਾ ਹੋ ਜਾਵੇ ਤਾਂ ਤੁਸੀਂ ਫੇਰ ਵੀ ਰਹਿ ਜਾਓ, ਕਿਉਂਕਿ ਐਂ ਹੁੰਦਾ ਨਾ ਕਈ ਵਾਰ ਜਦੋਂ ਟਾਰਗੇਟ ਪੂਰਾ ਹੋ ਜਾਂਦਾ, ਆਪਾਂ ਫਾਈਲ ਲੇਟ ਲਾਉਂਦੇ ਆ ਤਾਂ ਉਹਦੇ ਨਾਲ ਨੁਕਸਾਨ ਹੋ ਜਾਂਦਾ ਵੀ ਆਪਣੀ ਫਾਈਲ ਨਹੀਂ ਲੱਗਦੀ, ਫਿਰ ਤੁਹਾਨੂੰ ਅਗਲੇ ਮਹੀਨੇ ਤੱਕ ਵੇਟ ਕਰਨੀ ਪਊਗੀ। ਨੇ PNPਆਂ ਕਿਹੜੀਆਂ-ਕਿਹੜੀਆਂ ਸਟਰੀਮਾਂ ਦੇ ਵਿੱਚ ਖੁੱਲ੍ਹੀਆਂ ਨੇ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਹੜਾ ਪਹਿਲਾ ਪ੍ਰੋਗਰਾਮ ਹੈਗਾ Alberta opportunity stream, ਦੂਜਾ ਪ੍ਰੋਗਰਾਮ Alberta rural renewal stream, ਫਿਰ ਮਿੱਤਰੋ ਐਕਸੈਲਰੇਟਡ ਟੈਕ ਪਾਥ ਖੁੱਲ੍ਹਣਾ ਇਹਨਾਂ ਦਾ, ਇਹਦੇ 'ਚ ਵੀ ਇਹਨਾਂ ਨੇ PNPਆਂ ਦੇਣੀਆਂ ਨੇ। ਤੇ ਫਿਰ ਆ ਜਾਂਦਾ ਹੌਸਪਿਟੈਲਿਟੀ ਤੇ ਟੂਰਿਜ਼ਮ ਵਾਲਾ ਪ੍ਰੋਗਰਾਮ, ਉਹਦੇ ਵਿੱਚ ਵੀ ਇਹਨਾਂ ਨੇ PNPਆਂ ਦੇਣੀਆਂ ਨੇ। ਇਸ ਕਰਕੇ ਮਿੱਤਰੋ ਇਹਨਾਂ ਨੇ ਜਿਹੜੇ ਚਾਰ ਪ੍ਰੋਗਰਾਮ ਇਹਨਾਂ ਨੇ ਦਿੱਤੇ ਨੇ, ਇਹਦੇ ਵਿੱਚ PNPਆਂ ਹੁਣ ਆਉਣਗੀਆਂ, ਬੜੀਆਂ ਤੇਜ਼ੀ ਨਾਲ ਆਉਣਗੀਆਂ। ਤੇ ਇਹਨਾਂ ਨੇ ਦਿੱਤੇ ਆ ਜਿਹੜੇ ਨਾ ਨੰਬਰ ਵੀ ਦਿੱਤੇ ਹੋਏ ਨੇ, ਕਿੰਨੇ ਨੰਬਰ ਉਹਨਾਂ ਨੇ ਦਿੱਤੇ ਹੋਏ ਆ ਹਨਾ ਵੀ ਕਿੰਨੀਆਂ ਫਾਈਲਾਂ ਤੁਸੀਂ ਲਾ ਸਕਦੇ ਹੋ। ਇਸ ਕਰਕੇ ਤੇ ਹੁਣ ਪੂਰੀ ਤਿਆਰੀ ਖਿੱਚ ਲਓ, ਕਿਉਂਕਿ ਬਹੁਤ ਪਹਿਲੀ ਵਾਰ ਆ ਨਾ ਜਿਹੜੇ ਬਹੁਤ ਲੋਕਾਂ ਨੇ ਲਾਉਣੀ ਆ, ਕਿਉਂਕਿ ਕਿੰਨਾ ਟਾਈਮ ਹੋ ਗਿਆ Alberta ਦੀਆਂ PNPਆਂ ਬੰਦ ਹੋਈਆਂ ਹੋਈਆਂ ਸੀ। ਇੱਕਦਮ ਖੁੱਲ੍ਹਣੀਆਂ ਨੇ ਜਦੋਂ, ਉਦੋਂ ਫਿਰ ਇੱਕਦਮ ਰਸ਼ ਪਊਗਾ ਤੇ ਜਿਹਦੇ ਕੋਲ ਕਾਗਜ਼ ਹੋਣਗੇ ਪੂਰੇ ਉਹਨਾਂ ਦਾ ਛੇਤੀ ਲੱਗ ਜੂ ਕੰਮ, ਜਿਹਦੇ ਕੋਲ ਨਹੀਂ ਹੋਣਗੇ ਪੂਰੇ ਉਹਨਾਂ ਦਾ ਫਿਰ ਉਨਾ ਹੀ ਲੇਟ ਹੁੰਦਾ ਜਾਊਗਾ। ਇਸ ਕਰਕੇ ਕਾਗਜ਼ ਸਾਰੇ ਪਹਿਲਾਂ ਹੀ ਆਪਦੇ ਇਕੱਠੇ ਕਰਕੇ ਰੱਖੋ। 11 ਜੂਨ ਹਜੇ ਹੈਗੀ ਆ ਕਾਫੀ ਦੂਰ, ਜੇ ਓਨੇ 'ਚ ਤੁਸੀਂ ਕਰ ਸਕਦੇ ਹੋ ਤਾਂ ਕਰੋ, ਜੇ ਨਹੀਂ ਕਰ ਸਕਦੇ ਫਿਰ ਅਗਲੇ ਮਹੀਨੇ ਦੀ ਵੇਟ ਕਰਿਓ ਤੇ ਉਹਦੇ ਵਿੱਚ ਲਾਇਓ। ਆਪਾਂ ਫਿਰ ਤੁਹਾਨੂੰ ਡੇਟਾਂ ਵੀ ਦੱਸ ਦਿੰਦੇ ਕਿਹੜੀਆਂ-ਕਿਹੜੀਆਂ ਡੇਟਾਂ ਇਹਨਾਂ ਨੇ ਦੱਸੀਆਂ ਵੀ ਇੰਨੇ ਇੰਨੇ ਨੂੰ PNP ਨਿਕਲਣੀਆਂ ਨੇ। ਪਹਿਲੀ ਡੇਟ ਆ ਮਿੱਤਰੋ 11 ਜੂਨ, ਉਦੋਂ ਬਾਅਦ 'ਚ ਹੈਗੀ ਆ ਜੁਲਾਈ 9, ਫਿਰ ਅਗਸਤ 13, ਫਿਰ ਸਤੰਬਰ 10, ਫਿਰ ਅਕਤੂਬਰ 8 ਤੇ ਫਿਰ ਨਵੰਬਰ 5 ਤੇ ਦਸੰਬਰ 10। ਇਹ ਜਿਹੜੀਆਂ ਤਰੀਕਾਂ ਨੇ ਇਹਨਾਂ ਦੇ ਵਿੱਚ ਆ ਨਾ ਜਿਹੜਾ, ਇਹਨਾਂ ਦੇ ਵਿੱਚ ਖੁੱਲ੍ਹਣਗੀਆਂ PNPਆਂ ਤੇ ਇਹੀ ਡੇਟਾਂ ਦਾ ਫਿਰ ਤੁਹਾਨੂੰ ਇੰਤਜ਼ਾਰ ਕਰਨਾ ਪਊ ਜੇ ਤੁਸੀਂ ਲਾਉਣੀ ਆ PNP ਹਨਾ, ਜਦੋਂ ਤੁਹਾਡਾ ਐਕਸਪੀਰੀਅੰਸ ਪੂਰਾ ਹੋਇਆ ਜਾਂ ਤੁਹਾਡੇ ਕੋਲ ਜਦੋਂ ਜਦੋਂ ਤੁਹਾਡੇ ਕੋਲ ਕਾਗਜ਼ ਆਉਂਦੇ ਗਏ। ਤੇ ਰੂਰਲ ਰੀਨਿਊਅਲ ਸਟਰੀਮ ਵੀ ਇਹਦੇ ਵਿੱਚ ਹੀ ਆ ਜਾਂਦੀ ਹੈ ਮਿੱਤਰੋ, ਉਹਦੇ ਵਿੱਚ ਵੀ ਤੁਸੀਂ ਹੁਣ ਲਾ ਸਕਦੇ ਹੋ PR। ਇਸ ਕਰਕੇ ਕੋਸ਼ਿਸ਼ ਕਰਿਓ ਵੀ ਤੁਸੀਂ ਵੀ ਆਪਣੇ EMPLOYER ਤੋਂ ਨਾ ਛੇਤੀ ਤੋਂ ਛੇਤੀ ਕਾਗਜ਼ ਲੈ ਲਓ, ਕਿਉਂਕਿ ਫਿਰ EMPLOYER ਹੀ ਥੋੜ੍ਹੀ ਲੇਟ ਕਰ ਦਿੰਦੇ ਹੁੰਦੇ ਨੇ ਕੋਈ ਵੀ ਚੀਜ਼ ਦੇਣ ਦੇ ਲਈ, ਹਨਾ। ਇਸ ਕਰਕੇ ਉਹਨਾਂ ਤੋਂ ਕੋਈ ਵੀ ਜੇ ਤੁਸੀਂ ਕਾਗਜ਼ ਲੈਣਾ, ਉਹਨਾਂ ਤੋਂ ਜਲਦੀ ਲੈ ਲਿਓ। ਤੇ ਇੱਕ ਐਵੇਂ ਵੀ ਆ, ਚਲੋ ਇਹਨਾਂ ਨੇ ਇੰਨਾ ਕੁ ਤਾਂ ਵਧੀਆ ਕਰਿਆ ਵੀ ਪਹਿਲਾਂ ਤਾਂ ਐਂ ਲੱਗਦਾ ਸੀ ਨਾ ਵੀ ਇਹਨਾਂ ਨੇ ਸਪੈਸੀਫਿਕ ਡਰਾਅ ਕੱਢਣੇ ਨੇ, ਉਹਦੇ ਨਾਲੋਂ ਤਾਂ ਫਿਰ ਵੀ ਚਲੋ ਕੁਛ ਠੀਕ ਹੋਇਆਗਾ ਵੀ ਚਲੋ ਕੋਈ ਇੱਕ ਤਰੀਕ ਦਿੱਤੀ ਆ ਤੇ ਉਹਦੇ ਵਿੱਚ ਨੰਬਰ ਦਿੱਤੇ ਵੀ ਇੰਨੇ ਨੰਬਰ ਹੀ ਅਸੀਂ ਐਕਸੈਪਟ ਕਰਾਂਗੇ, ਕਿਉਂਕਿ PNPਆਂ ਪਹਿਲਾਂ ਖੁੱਲ੍ਹੀਆਂ ਹੀ ਚੱਲਦੀਆਂ ਹੁੰਦੀਆਂ ਸੀ ਨਾ। ਹੁਣ ਵੀ ਉਹਨਾਂ ਨੇ ਇੱਕ ਤਾਂ ਡੇਟ ਵੀ ਦੇਤੀ, ਫਿਰ ਉਹਨੇ ਨੰਬਰ ਵੀ ਦੇਤੇ ਵੀ ਇੰਨੇ ਹੀ ਲੈਣੇ ਆ, ਹਨਾ। ਪਹਿਲਾਂ ਸ਼ਰੇਆਮ ਹੀ Alberta ਦੇ ਵਿੱਚ ਜਿਵੇਂ ਮਰਜ਼ੀ ਆਓ ਤੇ ਤੁਸੀਂ ਆਪਦਾ ਸਿੱਧਾ ਲਾਓ ਐਕਸਪੀਰੀਅੰਸ ਲੈ ਕੇ, ਤੇ ਤੁਸੀਂ ਪੜ੍ਹਨ ਤੋਂ ਬਾਅਦ ਵੀ ਆਪਦਾ ਐਕਸਪੀਰੀਅੰਸ ਪੂਰਾ ਕਰੋ ਆਪਦੀ ਫੀਲਡ ਦੇ ਵਿੱਚ ਤੇ ਸਿੱਧਾ ਹੀ ਫਾਈਲ ਲਾਓ, ਕੋਈ ਚੱਕਰ ਨਹੀਂ ਹੁੰਦਾ ਸੀ ਇੰਨੇ ਨੰਬਰ ਉਨੇ ਨੰਬਰ, ਹਨਾ। ਕਿਉਂਕਿ ਹੁਣ ਇਹ ਸਖਤ ਇਸੇ ਕਰਕੇ ਹੁੰਦੇ ਜਾਂਦੇ ਨੇ ਕਿਉਂਕਿ ਇਹਨਾਂ ਕੋਲ PNPਆਂ ਬਹੁਤ ਜ਼ਿਆਦਾ ਲੱਗ ਰਹੀਆਂ ਨੇ। ਜਦੋਂ ਬਹੁਤ ਜ਼ਿਆਦਾ ਲੋਕ ਕਿਸੇ ਪ੍ਰੋਵਿੰਸ 'ਚ ਆਉਣਾ ਸ਼ੁਰੂ ਕਰ ਦਿੰਦੇ ਨੇ, ਫਿਰ ਉੱਥੇ ਸਖਤਾਈ ਹੋਣੀ ਸ਼ੁਰੂ ਹੋ ਜਾਂਦੀ ਆ। ਇਸ ਕਰਕੇ Alberta 'ਚ ਹੁਣ ਬਹੁਤ ਜ਼ਿਆਦਾ ਸਖਤਾਈ ਹੋ ਗਈ ਆ ਮਿੱਤਰੋ। ਤੇ ਜੇ ਤੁਸੀਂ ਲਾਉਣੀ ਆ ਤੇ ਜੇ ਤੁਸੀਂ ਉੱਥੇ ਹੈਗੇ ਹੋ, ਮੈਨੂੰ ਜਿੱਥੇ ਤੱਕ ਲੱਗਦਾ ਵੀ ਜਿਹੜੇ ਇੱਥੇ ਹੈਗੇ ਨੇ ਉਹਨਾਂ ਦੀਆਂ ਹੀ ਪਹਿਲਾਂ ਤਾਂ PNPਆਂ ਪੂਰੀਆਂ ਹੋਣਗੀਆਂ, ਕਿਉਂਕਿ ਉਰੇ ਪਹਿਲਾਂ ਹੀ ਬਹੁਤ ਲੋਕ ਬੈਠੇ ਨੇ, ਉਹਨਾਂ ਦਾ ਹੀ ਪਹਿਲਾਂ ਕਾਗਜ਼ ਪੱਤਰ ਆ ਜੇ ਪੂਰਾ ਸਾਰਾ, ਹਨਾ, PNPਆਂ ਵਾਲਾ, ਉਹੀ ਬਹੁਤ ਆ। ਕਿਉਂਕਿ ਜੇ ਹੋਰ ਮੂਵ ਕਰੋਗੇ ਤਾਂ ਰਿਸਕ ਹੋ ਸਕਦਾ ਗਾ। ਰਿਸਕ ਕੀ ਹੋ ਸਕਦਾ ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਇਹ ਕਦੋਂ ਬੰਦ ਕਰ ਦੇਣ PNPਆਂ ਦਾ। ਹੁਣ ਐ ਰਿਸਕੀ ਜਿਹਾ ਹੀ ਕੰਮ ਆ Alberta ਦੇ ਵਿੱਚ। ਤੇ ਬਾਕੀ ਜੇ ਤੁਸੀਂ ਮੂਵ ਕਰਨਾ ਫਿਰ ਵੀ ਚਾਹੁੰਦੇ ਹੋ ਤਾਂ ਇਹ ਜ਼ਰੂਰ ਧਿਆਨ 'ਚ ਰੱਖਿਓ ਵੀ ਆਉਣ ਵਾਲੇ ਸਮੇਂ 'ਚ ਸਪੈਸੀਫਿਕ ਡਰਾਅ ਵੀ ਨਿਕਲ ਸਕਦੇ ਨੇ, ਤੇ ਜਾਂ ਫਿਰ ਐਂ ਵੀ ਕਰ ਸਕਦੇ ਆ ਵੀ ਅਸੀਂ 2 ਮਹੀਨਿਆਂ ਬਾਅਦ ਕੱਢਾਂਗੇ PNPਆਂ। ਇਹ ਐਂ ਹੋ ਸਕਦਾ ਕਿਉਂਕਿ ਬਹੁਤ ਜ਼ਿਆਦਾ ਨੰਬਰ ਆ ਨਾ ਜਿਹੜੇ PNPਆਂ ਦੇ ਵਧੇ ਹੋਏ ਨੇ, ਬਹੁਤ ਲੋਕਾਂ ਨੇ PNPਆਂ ਲਾਉਣੀਆਂ ਨੇ ਤੇ Alberta ਦੇ ਵਿੱਚ ਬਹੁਤ ਲੋਕ ਆ ਰਹੇ ਨੇ। ਇਸ ਕਰਕੇ ਕੋਸ਼ਿਸ਼ ਕਰੋ ਵੀ Alberta ਦੇ ਵੀ ਕਿਸੇ ਹੋਰ ਪ੍ਰੋਗਰਾਮ 'ਚ, ਜਿਵੇਂ ਰੂਰਲ ਰਿਨਿਊਵਲ 'ਚ ਜਾਓ ਤੇ ਫਿਰ ਉਦੋਂ ਬਾਅਦ 'ਚ ਹੋਰ ਕਿਸੇ ਪ੍ਰੋਵਿੰਸ ਦੇ ਰੂਰਲ ਏਰੀਆ 'ਚ ਜਾਓ, ਕਿਉਂਕਿ ਜਿੱਥੇ ਜਿੱਥੇ ਜ਼ਿਆਦਾ ਲੋਕ ਆਈ ਜਾਣਗੇ ਉਵੇਂ ਉਵੇਂ ਉੱਥੇ ਉੱਥੇ ਕੰਮ ਘਟੀ ਜਾਊਗਾ ਤੇ ਸਖਤਾਈ ਵਧੀ ਜਾਊਗੀ। ਤੇ ਹੁਣ ਜਿਵੇਂ ਕਈ ਲੋਕ ਕਹਿੰਦੇ ਆ ਵੀ ਕੰਮ ਨਹੀਂ ਮਿਲ ਰਿਹਾ, ਕੰਮ ਵੀ ਰੂਰਲ ਰਿਨਿਊਵਲ 'ਚ ਵੀ ਬਹੁਤ ਘਟ ਗਿਆ। ਹੁਣ ਕੈਲਗਰੀ ਦੇ ਵਿੱਚ ਮੇਲੇ ਲੱਗ ਰਹੇ ਨੇ, ਕੰਮ ਉੱਥੇ ਵੀ ਨਹੀਂ ਮਿਲ ਰਿਹਾ, ਹਨਾ। ਉੱਥੇ ਬਹੁਤ ਲੋਕ ਇੰਨੇ ਮੋਟੇ ਮੋਟੇ ਰਿਜ਼ਿਊਮ ਆਉਂਦੇ ਨੇ ਤੇ ਉਹ ਰਿਜ਼ਿਊਮ ਆ ਜਿਹੜੇ ਪਾੜ ਕੇ ਸੁੱਟ ਦਿੰਦੇ ਆ ਲੋਕ, ਕਿਉਂਕਿ ਉੱਥੇ ਕੰਮ ਹੈ ਹੀ ਨਹੀਂ। ਬਹੁਤ ਜ਼ਿਆਦਾ ਮੇਰੇ ਫਰੈਂਡ ਆ ਜਿਹੜੇ ਉੱਥੇ ਕੰਮ ਕਰਦੇ ਸੀ, ਉਹਨਾਂ ਨੇ ਦੱਸਿਆ ਵੀ ਰੋਜ਼ ਰਿਜ਼ਿਊਮ ਇੰਨੇ ਇੰਨੇ ਲੈ ਕੇ ਆਉਂਦੇ ਆ ਲੋਕ ਆਪਦੀ ਐਪਲੀਕੇਸ਼ਨਾਂ ਕੰਮ ਲੈਣ ਵਾਸਤੇ, ਪਰ ਉਹ ਕੀ ਕਰਦੇ ਨੇ, ਉਹਨਾਂ ਕੋਲ ਓਨਾ ਕੰਮ ਹੈ ਹੀ ਨਹੀਂ। ਤੇ ਇੱਕ ਲੋਕ ਕੰਮ ਸਿੱਖੇ ਵੀ ਨਹੀਂ ਹੋਏ। ਜਿਹੜੇ ਬੱਚਿਆਂ ਨੇ ਕੰਮ ਸਿੱਖਿਆ ਹੋਇਆ ਸੀਗਾ ਉਹਨਾਂ ਨੂੰ ਤਾਂ ਕੰਮ ਮਿਲ ਰਿਹਾ ਹੈਗਾ, ਜਿਨ੍ਹਾਂ ਨੇ ਨਹੀਂ ਸਿੱਖਿਆ ਸੀ ਉਹਨਾਂ ਨੂੰ ਨਹੀਂ ਮਿਲ ਰਿਹਾ। ਸ਼ੁਰੂ ਸ਼ੁਰੂ 'ਚ ਉਹਨਾਂ ਨੂੰ ਔਖਾ ਹੋ ਰਿਹਾ ਹੈਗਾ। ਹੁਣ ਇੱਕ ਮੁੰਡਾ ਆਇਆ ਜਿਹਨੇ ਵਾਲ ਕੱਟਣ ਬਾਰੇ ਸਿੱਖਿਆ ਹੋਇਆ ਸੀ, ਉਹ ਬਹੁਤ ਜਲਦੀ ਕੰਮ ਤੇ ਲੱਗ ਗਿਆ, ਹਨਾ। ਇਸ ਕਰਕੇ ਕੋਸ਼ਿਸ਼ ਕਰੋ ਵੀ ਜੇ ਤੁਸੀਂ ਕੋਈ ਕੰਮ ਸਿੱਖਿਆ ਹੋਇਆ ਤਾਂ ਤੁਹਾਨੂੰ ਜਲਦੀ ਕੰਮ ਮਿਲ ਜੂਗਾ, ਤੇ ਜੇ ਤੁਸੀਂ ਮਾੜੇ ਜਿਹੇ, ਹਨਾ, ਫੁਰਤੀ ਜਿਹੀ ਦਿਖਾਓਗੇ, ਸਮਾਰਟ ਬਣੋਗੇ ਤਾਂ ਜਲਦੀ ਕੰਮ ਮਿਲ ਜਾਂਦਾ ਗਾ। ਬਾਕੀ ਜੇ ਤੁਸੀਂ ਇੱਕ ਥਾਂ ਤੇ ਬੈਠੇ ਰਹੋਗੇ ਤਾਂ ਬਹੁਤ ਔਖਾ ਗਾ ਕੰਮ ਲੱਭਣਾ, ਹਨਾ। ਤੇ ਐਵੇਂ PNPਆਂ ਲੱਭਣੀਆਂ ਵੀ ਇੱਕ ਥਾਂ ਤੇ ਬੈਠ ਕੇ ਬਹੁਤ ਔਖੀਆਂ ਨੇ।
ਮੂਵ ਕਰਦੇ ਰਹਿਣਾ ਪੈਣਾ, ਲੱਭਦੇ ਰਹਿਣਾ ਪੈਣਾ ਤੇ ਦਿਮਾਗ ਬਹੁਤ ਜ਼ਿਆਦਾ ਤੁਹਾਨੂੰ PNP ਵੱਲ ਲਾਉਣਾ ਪੈਣਾ, ਫੇਰ ਜਾ ਕੇ PNP ਮਿਲਣੀ ਆ। ਲੈਣੀ ਇੱਕ ਵਾਰੀ ਆਪਾਂ, ਉਦੋਂ ਬਾਅਦ ਜਦੋਂ ਮਿਲ ਗਿਆ ਫੇਰ ਤੁਹਾਨੂੰ PR ਦੀ ਕੋਈ ਟੈਨਸ਼ਨ ਨਹੀਂ ਹੁੰਦੀ। PNP ਤੋਂ ਬਾਅਦ ਬੰਦਾ ਥੋੜ੍ਹਾ ਜਿਹਾ ਸੁਖੀ ਹੋ ਜਾਂਦਾ ਹੈਗਾ, ਥੋੜ੍ਹਾ ਜਿਹਾ ਟੈਨਸ਼ਨ ਫਰੀ ਹੋ ਜਾਂਦਾ ਹੈਗਾ। ਇਸ ਕਰਕੇ ਜ਼ਰੂਰ ਆਹ ਗੱਲਾਂ ਧਿਆਨ 'ਚ ਰੱਖਿਓ ਵੀ PNP ਹੁਣ ਖੁੱਲ੍ਹ ਗਈਆਂ ਨੇ ਤੇ ਕਿਵੇਂ ਆਪਦੇ ਕਾਗਜ਼ ਪੂਰੇ ਕਰਨੇ ਆ, ਕਿੰਨਾ ਕੁ ਸਮਾਂ ਤੁਹਾਨੂੰ ਐਕਸਪੀਰੀਅੰਸ ਪੂਰਾ ਕਰਨ ਨੂੰ ਲੱਗੂਗਾ ਤੇ ਉਸ ਹਿਸਾਬ ਨਾਲ ਹੀ ਤੁਸੀਂ ਆਪਦਾ ਪਲਾਨ ਕਰਿਓ ਗਾਹਾਂ, ਹਨਾ। ਕਿਵੇਂ ਲੱਗੀ ਮੇਰੀ ਅੱਜ ਦੀ ਵੀਡੀਓ, ਜ਼ਰੂਰ ਦੱਸਿਓ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।